ਫਤੇਗੜ ਸਾਹਿਬ ਤੋਂ ਭਾਜਪੀ ਦੇ ਆਗੂ ਦਿਦਾਰ ਸਿੰਘ ਪੱਟੀ ਨੇ ਜਿਹੜਾ ਮੌਜੂਦਾ ਸਰਕਾਰ ਦੇ ਉੱਤੇ ਦੋਸ਼ ਲਾਇਆ ਨੇ ਉਹਨਾਂ ਨੇ ਕਿਹਾ ਕਿ ਸਾਡਾ ਖਾਸ ਕਰਕੇ ਸਰੰਦ ਫਤੇਗੜ ਸਾਹਿਬ ਹਲਕੇ ਦੇ ਵਿੱਚ ਵੱਡੀ ਤਾਂਦਲੀ ਹੋਈ ਹੈ ਤੇ ਪੰਚਾਇਤੀ ਚੋਣਾਂ ਦੇ ਵਿੱਚ ਇੱਥੇ ਸਰਕਾਰ ਭੱਜਦੀ ਨਜ਼ਰ ਆਈ ਹੈ ਤੇ ਜਾਣ ਬੁੱਝ ਕੇ ਬਿਨਾ ਕਿਸੇ ਅਲੀਗੇਸ਼ਨ ਕੋਈ ਬਹੁਤਾ ਤਕੜਾ ਅਲੀਗੇਸ਼ਨ ਨਹੀਂ ਸੀ ਹੁੰਦਾ ਤਾਂ ਵੀ ਸਾਡੇ ਉਮੀਦਵਾਰਾਂ ਦੇ ਜਿਹੜੇ ਕਾਗਜ਼ ਰਿਜੈਕਟ ਹੋ ਗਏ ਅਤੇ ਇਹ ਜਿਹੜੀ ਸਰਕਾਰ ਹੈ ਇਸ ਨੇ ਜੋ ਆ ਕੰਮ ਕੀਤਾ ਉਹ ਬਹੁਤ ਸ਼ਰਮਨਾਕ ਹੈ ਤੇ ਇਸ ਤਰ੍ਹਾਂ ਸਰਕਾਰ ਨੂੰ ਨਹੀਂ ਕਰਨਾ ਚਾਹੀਦਾ ਸੀ ਜਿਵੇਂ ਸਰਕਾਰ ਦੇ ਉੱਤੇ ਲੋਕਾਂ ਨੇ ਵਿਸ਼ਵਾਸ ਕਰਿਆ ਸੀ ਤਾਂ ਅੱਜ ਉਹ ਵਿਸ਼ਵਾਸ ਖਤਮ ਹੁੰਦਾ ਦਿਖਾਈ ਦੇ ਰਿਹਾ ਕਿ ਕਹਿ ਰਹੇ ਨੇ ਜੇਦਾਰ ਸਿੰਘ ਪੱਟੀ ਆਓ ਤੁਹਾਨੂੰ ਸੁਣਾਉਂਦੇ ਆਂ ਜੱਗ ਜਾਣਦਾ ਕਿ ਬਹੁਤ ਵੱਡੇ ਝੂਠੇ ਵਾਅਦੇ ਵੱਡੀਆਂ ਤਸੱਲੀयां ਲੋਕਾਂ ਨੂੰ ਦੇ ਕੇ ਔਰ ਪਾਣੀਆਂ ਸਰਕਾਰਾਂ ਨੂੰ ਭੰਡ ਕੇ ਆਮ ਆਦਮੀ ਪਾਰਟੀ ਨੇ ਕਿਸ ਤਰ੍ਹਾਂ ਬੰਦਕੇ ਜੀਵਾਲ ਨੇ ਭਗਵੰਤ ਮਾਨ ਨੇ ਇਹਨਾਂ ਲੋਕਾਂ ਨੇ ਪੰਜਾਬ ਸਰਕਾਰ ਬਣਾਈ ਸੀ ਲੋਕਾਂ ਨੇ ਤਾਂ ਕੋਈ ਦੋਸ਼ ਨਹੀਂ 92 ਐਮਐਲਏ ਜਿੱਤ ਕੇ ਜਿੱਤੇ ਔਰ ਉਦੋਂ ਬਾਅਦ ਜੋ ਵਾਅਦਾ ਵੀ ਕੀਤਾ ਸੀ ਇੱਕ ਪੂਣੀ ਨਹੀਂ 31 ਗੱਲਾਂ ਤੋਂ ਬਿਨਾ ਆ ਮੈਂ ਬੜਾ ਝੋਖਾ ਹੋਇਆ ਇਸ ਕੱਲ ਦਾ ਕਿ ਔਰ અરਾਨੀ ਵੀ ਆ ਇੱਕੋ ਇੱਕ ਚੀਜ਼ ਸੀ ਲੋਕਾਂ ਦੀ ਉਹ ਲੋਕਾਂ ਨੇ ਖੇਡ ਦੀ ਖੇਡ ਸੀਗੀ ਇਹ ਲੋਕਤੰਤਵ ਦਾ ਬੁਨਿਆਦ ਆ ਜਿਹੜੀ ਪੰਚਾਇਤੀ ਚੋਣਾਂ ਨੇ ਔਰ ਇਹ ਇਹਦੇ ਵਿੱਚ ਵੀ ਐਡਾ ਵੱਡਾ ਤੱਕਾ ਜਿੱਤੇ ਤੇ ਖਰਚਾ ਹੀ ਕੋਈ ਨਹੀਂ ਲੱਗਦਾ ਇੱਥੇ ਤੇ ਕੋ ਖਜ਼ਾਨਾ ਨਹੀਂ ਲੱਗਦਾ ਕੋਈ ਬਹੁਤਾ ਹੋਰ ਪ੍ਰਬੰਧ ਕਰਨ ਦੀ ਲੋੜ ਨਹੀਂ ਹੈ ਸਿਰਫ ਲੋਕਾਂ ਦਾ ਇਮਾਨਦਾਰੀ ਨਾਲ ਲੋਕਾਂ ਦੀਆਂ ਵੋਟਾਂ ਪਾਉਣੀਆਂ ਸੀ ਇਹਦੇ ਵਿੱਚ ਵੀ ਐਡੀ ਵੱਡੀ ਧਾਰਲੀ ਮਚਾਈ ਆ ਸਾਰੇ ਪੰਜਾਬ ਚ ਫਾਸਟੌਰ ਤੇ ਸਾਡੇ ਜ਼ਿਲ੍ਹੇ ਚ ਔਰ ਹਰ ਇੱਕ ਬੰਦਾ ਤਰਾ ਤਰਾ ਕਰਦਾ ਚੰਗੇ ਭਲੇ ਬੰਦਿਆਂ ਦੇ ਜਿਨ੍ਹਾਂ ਨੇ ਵਕੀਲਾਂ ਤੋਂ ਵਿਚਾਰਿਆਂ ਤੋਂ ਕਾਗਜ਼ ਭਰਾਏ ਔਰ ਬੜੀ ਤਸੱਲੀ ਨਾਲ ਅਸੀਂ ਸਾਰਿਆਂ ਦੇ ਜ਼ਿੰਮੇਵਾਰੀ ਨਾਲ ਅਸੀਂ ਡਾਕੂਮੈਂਟੇਸ਼ਨ ਕਰਕੇ ਦਿੱਤੀ ਆ ਔਰ ਉਸ ਤੋਂ ਬਾਅਦ ਛੋਟੇ-ਛੋਟੇ ਇਲਿਜੀਸ਼ਨ ਕਿ ਆ ਕੋਈ ਰੈਂਪ ਬਣਾਇਆ ਹੋਇਆ ਜੀ ਔਰ ਕਿਤੇ ਕੋਈ ਬਾਧਰਾ ਬਾਧਰਾ ਕੱਢਿਆ ਹੋਇਆ ਉਹ ਇਨ੍ਹਾਂ ਗੱਲਾਂ ਨੂੰ ਕਿਸੇ ਨੇ ਕੋਈ ਦੋ ਕਮਰੇ ਰੱਖੇ ਨੇ ਆਪਣੇ ਪਾਣੀ ਪਾਉਣ ਨੂੰ ਬੱਚੇ ਸ਼ਾਮ ਨੂੰ ਪਾਣੀ ਭਰ ਲੈਂਦੇ ਆ ਕਿਸੇ ਨੇ ਕੋਈ ਬੇਲ ਲਾਈ ਆ ਜੀ ਪੈਨੇਕਰੋਚਮੈਂਟ ਆ ਕਈ ਜਗ੍ਹਾ ਦੇ ਉੱਤੇ ਤਾਂ ਕੰਪਲੇਨਟ ਦੇ ਕੰਪਲੇਂਟ ਤੇ ਦਸਕਤੇ ਹੀ ਹੈਗੇ ਤਾਂ ਵੀ ਪੇਪਰ ਰਿਜੈਕਟ ਪਰ ਜੇ ਚਾਰ ਭਰੇ ਨੇ ਚਾਰਾਂ ਦੀ ਰਿਜੈਕਟ ਕਿਤੇ ਕਿਸੇ ਵਿਧਾਨ ਸੰਵਿਧਾਨ ਚ ਕਿਸੇ ਕਾਨੂੰਨ ਚ ਨਹੀਂ ਲਿਖਿਆ ਹੋਇਆ ਕਿ ਰੈਂਪ ਜਾਂ ਮਨਵੱਧ ਰਾਜ ਆ ਕੋ ਗੱਲਾ ਔਰ ਇਹਦਾ ਕੋਈ ਦੋਸ਼ ਬਣਦਾ ਅਯੋਗਤਾ ਵਾਸਤੇ ਔਰ ਨੋਰਓਵਰ ਜਿੰਨਾ ਚਿਰ ਕੋਈ ਅਦਾਲਤ ਕਿਸੇ ਨੂੰ ਸਾਬਤ ਨਹੀਂ ਕਰ ਦਿੰਦੀ ਕਿ ਫਲਾਣਾ ਬੰਦਾ ਫਲਾਣੀ ਸਰਕਾਰੀ ਚੀਜ਼ ਤੇ ਉਹ ਕਾਬਜ ਹੈ ਉਹਨਾਂ ਚ ਰੋਜ਼ੀ ਯੋਗਤਾ ਬਣਦੀ ਨਹੀਂ ਤੇ ਇਸ ਲਈ ਬਹੁਤ ਵੱਡੀ ਇਹ ਇੰਨੀ ਵੱਡੀ ਧਾਂਦਲੀ ਆ ਲੋਕਾਂ ਦਾ ਹੱਕ ਛੀਨਿਆ ਗਿਆ ਇਹ ਦੂ ਵੱਡਾ ਸ਼ਰਮਸਾਰ ਕੰਮ ਨਾ ਕਦੇ ਹੋਇਆ ਨਾ ਹੋਇਆ ਸੋ ਇਹ ਦੂ ਬਿਨਾ ਬਹੁਤ ਇਸ਼ੂ ਨੇ ਪੰਜਾਬ ਦੇ ਜਿਹੜੇ ਭਗਵੰਤ ਮਾਨ ਜੀ ਤੁਹਾਨੂੰ ਟੈਸਟ ਕਰਨੀ ਚਾਹੀਦੇ ਸੀਗੇ ਜਾਂ ਹੈਗੇ ਆ ਜਾਂ ਕਰਨੇ ਤੁਹਾਡਾ ਫਰਜ਼ ਬਣਦਾ ਸੀਗਾ ਇੱਕ ਜਿਹਦੀ ਵਾਲਤਾ ਹੁਣ ਬੈਠ ਗਿਆ ਘਰ ਹੁਣ ਥੋੜੀ ਤਿਆਰੀ ਆ ਤੁਸੀਂ ਕਰ ਲੋ ਥੋੜੇ ਐਮਐਲਏ ਨੇ ਇੰਨਾ ਗੰਦ ਪਾਇਆ ਨਾ ਤੁਹਾਡਾ ਉੱਤੇ ਕੁਝ ਨਾ ਤੁਹਾਡਾ ਥੱਲੇ ਕੁਝ ਇਹ ਇੰਨਾ ਜਿਆਦਾ ਲੋਕਾਂ ਦਾ ਮੈਂ ਕਹਨਾ ਬਹੁਤ ਵੱਡਾ ਇੱਕ ਸਾਡੇ ਮਲਕੋਮ ਅਜਰੇ ਦੇ ਵਿੱਚ ਬੁਰਾ ਹਾਲ ਸਾਰਿਆਂ ਦੀ ਤਿੰਨ ਬੰਦੇ ਸੀ ਸਾਡੇ ਤਿੰਨਾਂ ਦੀ ਗੱਲ ਵੀ ਸਾਡੇ ਸਾਨੀਪੁਰ ਚ ਦੋ ਬੰਦੇ ਸੀ ਦੋਵੇਂ ਰਿਜੈਕਟ ਸਾਲ ਉਹ ਰੋਣੇ ਉੱਚੇ ਸਾਡੇ 3 ਸੀ 3 ਨਾਲ ਦੇ ਰਿਜੈਕਟ ਬਾਲਪੁਰੇ ਸਾਡੇ 2 ਸੀ 2 ਹਾਂ ਦੇ ਰਿਜੈਕਟ ਇੰਨੀ ਧਾਦ ਲਈ ਇਹਨਾਂ ਬਹੁਤ ਜ਼ਿਆਦਾ ਸੀ ਮੈਂ ਥੋੜੇ ਰਾਹੀਂ ਇਸ ਗੱਲ ਦਾ ਅ ਸਰਕਾਰ ਤੱਕ ਇਹ ਪਹੁੰਚੀ ਕਰਨੀ ਚਾਹੁੰਦਾ ਕਿ ਸਾਡਾ ਇਹ ਸਖਤ ਪ੍ਰੋਟੈਸਟਾਂ ਜਿਸ ਦਿਨ ਤੋਂ ਅ ਪੜਤਾਲਾਂ ਹੋਈਆਂ ਨੇ ਸਾਡੇ ਬੰਦੇ ਉੱਥੇ ਗਏ ਅਸੀਂ ਆਪਣਾ ਪ੍ਰੂਫ ਦੇਣ ਦਾ ਯਤਨ ਵੀ ਕੀਤਾ ਪਰ ਕਿਸੇ ਨੇ ਕੋਈ ਪ੍ਰੂਫ ਨਹੀਂ ਲਿਆ ਔਰ ਕਿਸੇ ਨੇ ਪੁੱਛਿਆ ਨਹੀਂ ਵੀ ਤੁਸੀਂ ਤੁਹਾਡੇ ਕੋ ਦੱਸੋ ਦਸਾਂ ਕਹਿਣਾ ਚਾਹੁੰ ਸਾਡੀ ਗੱਲ ਹੀ ਤੱਕ ਨਹੀਂ ਸੁਣੀ ਔਰ ਉੱਥੇ ਵੀ ਅਸੀਂ ਸਾਡੇ ਬੰਦਿਆਂ ਨੇ ਪ੍ਰੋਟੈਸਟ ਕੀਤਾ ਭਾਰਤੀ ਜਨਤਾ ਪਾਰਟੀ ਵੱਲੋਂ ਅੱਜ ਵੀ ਬੜੇ ਜ਼ਿੰਮੇਵਾਰੀ ਨਾਲ ਮੈਂ ਕਹਿਣਾ ਚਾਹੁੰਨਾ ਕਿ ਅਸੀਂ ਹਮੇਸ਼ਾ ਲੋਕਾਂ ਦੇ ਨਾਲ ਆ ਲੋਕਾਂ ਦੀ ਗੱਲ 'ਚ ਖੜੇ ਆ ਔਰ ਸਾਡੇ ਜ਼ਿਲ੍ਹੇ ਦੇ ਵਿੱਚ ਸਾਡੇ ਵਰਕਰਸ ਨੇ ਸਾਡੇ ਸਾਰਿਆਂ ਨੇ ਇਲੈਕਸ਼ਨ ਦੇ ਵਾਸਤੇ ਜਿਹੜੀ ਕੋਸ਼ਿਸ਼ ਕੀਤੀਆਂ ਔਰ ਸਾਡੇ ਕੰਮ ਕੰਮ ਚੱਲ ਰਿਹਾ ਜਿਸ ਕਿਸੇ ਨੂੰ ਵੀ ਅਕ੍ਰੋਸ ਪਾਰਟੀ ਲਾਈਨਸ ਸੋਸਿੰਗ ਮੇਰਾ ਮੈਂ ਜੀ ਆਇਆਂ ਆਖਦਾ ਕਿਸ ਨੂੰ ਕੋਈ ਤਕਲੀਫਾ ਇਹ ਜਿਹੜਾ ਪੰਚੀ ਦੇ ਪਾਪ ਤੇ ਪ੍ਰੋਜੈਕਟ ਤੇ ਜਿਹੜੇ ਸਰਪੰਚੀ ਦੇ ਹੋਏ ਆ ਅਸੀਂ ਆਪਣੇ ਕੋਲੋਂ ਖਰਚਾ ਲਾ ਕੇ ਉਹਨਾਂ ਦਾ ਕੇਸ ਲੜਾਈ ਲੜਾਂਗੇ ਔਰ ਇਹਨੂੰ ਵੱਲ ਨੂੰ ਅੰਜਾਮ ਤੱਕ ਪਹੁੰਚਾਵਾਂਗੇ ਔਰ ਇਹਨਾਂ ਨੂੰ ਦੱਸਾਂਗੇ ਕਿ ਕਿਵੇਂ ਸਰਪੰਚੀਆਂ ਕਰਦੇ ਆ ਤੇ ਕਿਵੇਂ ਪਿੰਡਾਂ ਦੇ ਵਿੱਚ ਇਹ ਵੇਚਰਦੇ ਆ ਇਹਨਾਂ ਨੂੰ ਆਉਣ ਵਾਲਾ ਸਮਾਂ ਇਹਨਾਂ ਨੂੰ ਲੋਕ ਦੱਸਣਗੇ ਔਰ ਅਸੂਰਾਂ ਦੇ ਅੱਗੇ ਹੋਵਾਂਗੇ ਠੀਕ ਤੇ ਇਹਦੇ ਨਾਲ ਇਨਸਾਫ ਲੈ ਕੇ ਦੇਵਾਂਗੇ ਔਰ ਹਰ ਗੱਲ ਦੇ ਵਿੱਚ ਅਸੀਂ ਹਾਜ਼ਰ ਹਾਂ ਔਰ ਬਾਦ ਚੜ ਕੇ ਅਸੀਂ ਲੋਕਾਂ ਦੇ ਵਿੱਚ ਖੜੇ ਆ ਔਰ ਹਮੇਸ਼ਾ ਭਾਰਤੀ ਜਨਤਾ ਪਾਰਟੀ ਲੋਕਾਂ ਦੀ ਆਵਾਜ਼ ਚੁੱਕਦੀ ਆ ਰਹੀ ਆ ਔਰ ਹਮੇਸ਼ਾ ਜਿਹੜੇ ਲੋਕਾਂ ਦੀ ਸੇਵਾ ਨੂੰ ਸਮਰਪਿਤ ਔਰ ਅਸੀਂ ਹਮੇਸ਼ਾ ਸਾਰੇ ਭਾਈਚਾਰੇ ਨੂੰ ਬਣਾ ਕੇ ਰੱਖਣ ਦੇ ਵਿੱਚ ਔਰ ਇਸ ਪੰਜਾਬ ਦੀ ਜੇ ਆ ਠੀਕ ਰਹੇ ਇਸ ਪੰਜਾਬ ਚ ਦਾ ਮਾਹੌਲ ਠੀਕ ਰਹੇ ਇਸ ਵਾਸਤੇ ਸਾਰਿਆਂ ਨੂੰ ਜਵਤ ਰੱਖਣ ਦੀ ਲੋੜ ਆ ਕਿ ਛੋਟੀਆਂ ਗੱਲਾਂ ਨੇ ਕੋਈ ਗੱਲ ਨਹੀਂ ਇਹਨਾਂ ਨੇ ਕਰਿਆ ਔਰ ਬਹੁਤ ਮਾੜਾ ਕੰਮ ਕਰਿਆ ਇਹ ਦੂ ਮਾੜਾ ਕੋਈ ਕੰਮ ਹੋ ਨਹੀਂ ਸਕਦਾ ਕਿ ਕੋਈ ਕਾਮਯਾਬੀ ਕਰਨ ਦਾ ਸੀਗਾ ਬਾਕੀ ਤਾਂ ਇਹਨਾਂ ਦਾ ਕੰਮ ਹੁਣ ਅੱਗੇ ਆ ਪਿਆ ਟਾਈਮ ਇਹਨਾਂ ਦਾ ਖਤਮ ਹੋ ਚੁੱਕਿਆ ਪੁਰਤਾ ਇਹਦਾ ਆ ਜਾਂਦੀ ਬੇਰ ਦੇ ਦਿਨ ਨੇ ਜਿਹੜੇ ਕਿ ਉਹਨੇ ਪਹਿਰੀ ਕਹਾੜਾ ਮਾਰਿਆ